ਅੰਮ੍ਰਿਤਸਰ ਤੋਂ ਦਿੱਲੀ ਤੋਂ ਜਾਂਦਾ ਗੁਰਾਇਆ ਰੋਡ ਹਾਈਵੇ ਦੇ ਉੱਤੇ ਹੋਇਆ ਇੱਕ ਭਿਆਨਕ ਸੜਕ ਹਾਦਸਾ। ਇੱਕ ਛੋਟਾ ਹਾਥੀ ਗੱਡੀ ਸੀ ਤੇ ਉਹ ਜਿਹੜਾ ਜਲੰਧਰ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਿਹਾ ਸੀ, ਉਹਦੇ ਮਗਰ ਹੀ ਇੱਕ ਪਿੱਕਾ ਗੱਡੀ ਕਾਫੀ ਸਪੀਡ ਤੇ ਸੀ, ਜਿਸ ਨੇ ਛੋਟੇ ਹਾਥੀ ਨੂੰ ਟੱਕਰ ਮਾਰੀ ਅਤੇ ਦੋਨੋਂ ਗੱਡੀਆਂ ਪਲਟ ਕੇ ਦੂਸਰੀ ਸਾਈਡ ਤੇ ਚਲੀ ਗਈਆਂ। ਦੇਖਣ ਵਾਲੇ ਰਾਹਗੀਰਾਂ ਨੇ ਦੱਸਿਆ ਕਿ ਦੋਨੋਂ ਗੱਡੀਆਂ ਇੰਨੀ ਜ਼ੋਰ ਦੇ ਨਾਲ ਟਕਰਾਈਆਂ ਕਿ ਦੂਸਰੀ ਪਾਸੇ ਪਲਟੀਆਂ ਖਾਂਦੀਆਂ ਦੂਸਰੀ ਸੜਕ ਤੇ ਜਾ ਡਿੱਗੀਆਂ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸੜਕ ਦੇ ਕਿਨਾਰੇ ਤੇ ਬੈਠੇ ਜੂਸ ਵਾਲੀਆਂ ਰੇਹੜੀਆਂ ਲਾਉਣ ਵਾਲਿਆਂ ਨੇ ਸਾਨੂੰ ਦੱਸਿਆ, ਪਿੱਕਾ ਗੱਡੀ ਬਹੁਤ ਸਪੀਡ ਤੇ ਸੀ ਅਤੇ ਛੋਟਾ ਹਾਥੀ ਘੱਟ ਸਪੀਡ ਤੇ ਸੀ ਤੇ ਪਿੱਛੋਂ ਆ ਕੇ ਉਸਨੇ ਛੋਟੇ ਹਾਥੀ ਨੂੰ ਟੱਕਰ ਮਾਰੀ ਅਤੇ ਦੋਨੋਂ ਗੱਡੀਆਂ ਆਪਸ ਵਿੱਚ ਟਕਰਾ ਕੇ ਦੂਸਰੀ ਸੜਕ ਤੇ ਆ ਪਲਟੀਆਂ ਖਾਂਦੀਆਂ ਡਿੱਗੀਆਂ ਅਤੇ ਛੋਟੇ ਹਾਥੀ ਵਾਲੇ ਡਰਾਈਵਰ ਦੀ ਪ੍ਰਵਾਸੀ ਜੋ ਕਿ ਦੱਸਿਆ ਜਾ ਰਿਹਾ ਹੈ ਉਸ ਦੀ ਮੌਕੇ ਤੇ ਮੌਤ ਹੋ ਗਈ। ਮੌਕੇ ਤੇ ਹੀ ਐਸਐਫਐਸ ਟੀਮ ਦੇ ਇੰਚਾਰਜ ਜਸਵਿੰਦਰ ਸਿੰਘ ਜੀ ਉਹ ਵੀ ਇੱਥੇ ਮੌਕੇ ਤੇ ਆ ਗਏ। ਉਹਨਾਂ ਨੇ ਆ ਕੇ ਸਾਰਾ ਮੌਕੇ ਦਾ ਜਾਇਜ਼ਾ ਲਿਆ ਅਤੇ ਐਕਸੀਡੈਂਟ ਹੋਣ ਕਰਕੇ ਮੇਨ ਨੈਸ਼ਨਲ ਹਾਈਵੇ ਤੇ ਐਕਸੀਡੈਂਟ ਤੋਂ ਹੋਈਆਂ ਗੱਡੀਆਂ ਨੂੰ ਸਾਈਡ ਤੇ ਕਰਵਾ ਕੇ ਆਵਾਜਾਈ ਨੂੰ ਬਹਾਲ ਕੀਤਾ ਗਿਆ ਅਤੇ ਜੋ ਪ੍ਰਵਾਸੀ ਮਜ਼ਦੂਰ ਛੋਟੇ ਹਾਥੀ ਵਾਲਾ ਉਸ ਦੇ ਹੀ ਲਾਸ਼ ਨੂੰ ਸਿਵਲ ਹਸਪਤਾਲ ਫਿਲੌਰ ਵਿੱਚ ਪਹੁੰਚਾਇਆ ਗਿਆ। ਦੱਸਿਆ ਜਾ ਰਿਹਾ ਕਿ ਜੋ ਪਿੱਕਾ ਗੱਡੀ ਵਾਲੇ ਸਨ ਉਹ ਗੱਡੀ ਛੱਡ ਕੇ ਆਪ ਫਰਾਰ ਹੋ ਗਏ। ਅਗਲੀ ਕਾਰਵਾਈ ਜੋ ਪਿੱਕਾ ਗੱਡੀ ਨੰਬਰ ਦੇ ਆਧਾਰ ਤੇ ਉਹਨਾਂ ਦੇ ਨਾਲ ਸੰਪਰਕ ਕਰਕੇ ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇਗੀ। ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਮੈਂ ਮੌਕੇ ਤੇ, ਮੇਰਾ ਵਿੱਕੀ ਭੱਲਾ ਨਾਮ ਹੈ, ਮੈਂ ਗੱਡੀ ਡਰਾਈਵਰ, ਆਪਣਾ ਟੋਨ ਟਰੈਵਲ ਦਾ ਕੰਮ ਹੈ। ਬਟ ਐਦਾਂ ਯਾਰ ਕਿਸੇ ਦਾ ਗਰੀਬ ਬੰਦਾ ਮਰ ਜਵੇ, ਇਹ ਗੱਡੀ ਜ਼ਿਆਦਾ ਤੇਜ਼ ਨਹੀਂ ਹੋ ਸਕਦੀ, ਇਹ ਚਾਲੀ ਪੰਜਾਹ ਤੋਂ ਬਾਅਦ ਗੱਡੀ ਚੱਲ ਨਹੀਂ ਸਕਦੀ। ਆ ਜਿਹਦੀ ਗੱਡੀ ਹੈ ਬੰਦੇ ਦੀ, ਇਹਨੇ ਆਪਣਾ ਓਵਰਟੇਕ ਕਰਕੇ ਬੰਦਾ ਮਾਰਤਾ ਤੇ ਖਰਬੂਜੇ ਵਾਂਗੂ ਸਿਰ ਖੋਲਤਾ। ਹੁਣ ਗਰੀਬ ਬੰਦੇ ਦਾ ਕੋਈ ਮਰੇ ਤੇ ਆਪਾਂ ਨਹੀਂ ਜਾਣਦੇ, ਦੇਖੋ ਕਿੱਦਾਂ ਮਰ ਗਿਆ ਬੰਦਾ, ਕੱਲ ਨੂੰ ਮੇਰਾ ਵੀ ਸਿਰ ਹੋ ਸਕਦਾ, ਇੱਕ ਖਰਬੂਜੇ ਵਾਂਗੂ ਮੇਰਾ ਵੀ ਸਿਰ ਖੋਲ ਸਕਦਾ। ਸਰ ਮੈਂ ਕਰਦਾ ਵਿਪਨ ਮਨਾਇਕ ਜੀ ਕੌਂਸਲਰ ਕੋਲ ਕੰਮ, ਡਿਊਟੀ ਉੱਥੇ ਕਰਦਾ ਮੈਂ, ਬਟ ਐਦਾਂ ਇਹ ਐਕਸੀਡੈਂਟ ਗਲਤ ਹੋਇਆ, ਜੋ ਵੀ ਹੋਇਆ ਇਹ ਤੇ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ। ਇਹ ਸਰ ਬੈਠੇ ਆ, ਆ ਇੱਕ ਬੰਦੇ ਦੀ ਡੈਥ ਹੋ ਗਈ, ਡੈਥ ਕੀ ਉਹਦਾ ਖਰਬੂਜੇ ਵਾਂਗੂ ਸਿਰ ਖੋਲ ਗਿਆ ਜੀ ਸਰ।
ਜਸਵਿੰਦਰ ਸਿੰਘ ਜੀ।
ਅੱਛਾ, ਇੱਥੇ ਐਕਸੀਡੈਂਟ ਜਿਹੜਾ ਹੋਇਆ, ਗੱਡੀਆਂ ਕਿੱਧਰੋਂ ਕਿੱਧਰ ਨੂੰ ਆ ਰਹੀਆਂ ਸੀਗੀਆਂ?
ਇਹ ਜਲੰਧਰ ਤੋਂ ਆਉਂਦੀ ਆ ਵੀ ਦੋਨੇ, ਠੀਕ ਆ, ਇੱਕ ਮੰਡੀ ਆਉਂਦੀ ਸੀਗੀ।
ਹਾਂਜੀ।
ਤੇ ਇੱਕ ਉਹਦੇ ਮਗਰ ਆਉਂਦੀ ਸੀਗੀ ਨਵੀਂ ਗੱਡੀ।
ਹਾਂਜੀ।
ਹਾਂਜੀ, ਉਹਦੇ ਵਿੱਚ ਮਾਰੀ ਮਗਰ। ਹਾਂਜੀ।
ਕਿਹਨੇ, ਟੋਇਟਾ ਗੱਡੀ ਵਾਲੀ ਜਿਹੜੀ ਸੀਗੀ?
ਹਾਂਜੀ ਹਾਂਜੀ ਹਾਂਜੀ।
ਛੋਟੇ ਹਾਥੀ ਦੇ ਵਿੱਚ?
ਛੋਟੇ ਹਾਥੀ ਦੇ ਵਿੱਚ।
ਅੱਛਾ ਜੀ।
ਹਾਂਜੀ, ਉਹਦੀ ਥਾਂ ਤੇ ਡੈਥ ਹੋ ਗਈ ਜੀ।
ਇਹ ਪਲਟੀਆਂ ਫਿਰ ਇੱਧਰ ਨੂੰ ਆਈ ਹੈ,
ਹਾਂਜੀ ਹਾਂਜੀ, ਪਰਲੇ ਪਰਲੇ ਬੰਨੇ ਉਰਲੀ ਰੋਡ ਤੇ ਆ ਗਈ ਜੀ। ਹਾਂਜੀ।
ਅੱਛਾ ਜੀ।
ਹਾਂਜੀ।
ਇਹ ਡੈਥ ਕਿਹਦੀ ਹੋਈ ਹੈ, ਛੋਟੇ ਹਾਥੀ?
ਛੋਟੇ ਹਾਥੀ ਵਾਲੇ ਦੀ।
ਅੱਛਾ ਜੀ।
ਹਾਂਜੀ।
ਤੁਸੀਂ ਅਹ, ਪੁਲਿਸ ਨੂੰ ਦੱਸਿਆ ਜੀ?
ਹਾਂਜੀ ਹਾਂਜੀ, ਫੋਨ ਕੀਤਾ ਸੀ, ਮੈਂ ਨਹੀਂ ਕੀਤਾ, ਉਹਦਾ ਕਰਵਾਇਆ ਸੀ ਬੰਦੇ ਤੋਂ, ਅੰਦਰ ਤੋਂ ਫੋਨ ਹੈ ਨਹੀਂ ਸੀ ਅੱਜ।
ਅੱਛਾ ਜੀ।
ਹਾਂਜੀ।
ਤੁਸੀਂ ਦੇਖਿਆ ਉਹ ਤੇਜ਼ ਸੀਗੀ ਗੱਡੀਆਂ ਜੀ?
ਹਾਂਜੀ, ਹਾਂਜੀ। ਗੱਡੀ ਬਹੁਤ ਤੇਜ਼ ਆਉਂਦੀ ਸੀ ਪਿੱਛੋਂ।
ਅੱਛਾ ਜੀ।
ਬਾਅਦ ਚ ਉਹਦੇ ਜਿਹੜਾ ਕੱਪੜਾ ਵੀ ਮੈਂ ਹੀ ਪਾਇਆ ਬਾਅਦ ਚ ਜਾ ਕੇ। ਹਾਂਜੀ, ਉਹਦੇ ਜਿਹੜੇ ਤਰਪਾਲ ਸੀ ਡੈਡ ਬੋਡੀ ਤੇ।
ਪ੍ਰਵਾਸੀ ਹੈ ਜੀ ਉਹ?
ਪਤਾ ਨਹੀਂ ਭਾਜੀ ਹੁਣ।
ਡੈਡ ਬੋਡੀ ਕਿੱਥੇ ਆ ਹੁਣ ਤੇ?
ਉਹ ਲੈ ਗਏ ਜੀ ਕਿਰਾਏ।
ਤੇ ਜਿਹੜੇ ਉਹ ਗੱਡੀ ਦੇ ਵਿੱਚ ਸੀਗਾ ਮੁੰਡਾ ਜਿਹਨੇ ਪਿੱਛੋਂ ਗੱਡੀ ਮਾਰੀ ਹੈ ਟੋਇਟਾ ਵਾਲੀ ਜੇ?
ਉਹ ਜੀ ਪਹਿਲਾਂ ਇੱਧਰ ਨੂੰ ਆ ਗਿਆ, ਬਾਅਦ ਚ ਭੱਜ ਗਿਆ ਉਹ ਢਾਬੇ ਵੱਲ ਨੂੰ। ਹਾਂਜੀ।
ਉਹਦੇ ਜਾਣੇ ਚੋਟ ਆ ਗਈ?
ਨਹੀਂ, ਉਹਦੇ ਮਾੜੀ ਮੋਟੇ ਰਗੜੇ ਲੱਗੇ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ?
ਇੱਕ ਹੀ ਸੀ, ਇੱਕ ਇੱਕ ਹੀ ਦੋਨਾਂ ਦੇ।
ਦੋਨਾਂ ਦੇ ਇੱਕ ਇੱਕ ਸੀ?
ਹਾਂਜੀ ਹਾਂਜੀ ਠੀਕ।
ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ। ਸਾਨੂੰ ਇੱਕ ਫੋਨ ਆਇਆ ਸੀ ਵੀ ਇੱਕ ਦੋ ਗੱਡੀਆਂ ਜਿਹੜੀਆਂ ਆ ਲੁਧਿਆਣੇ ਵੱਲ ਨੂੰ ਜਾ ਰਹੇ ਆ ਜਲੰਧਰ ਸਾਈਡ ਤੋਂ। ਇੱਕ ਗੱਡੀ ਆ ਪਿੱਛੇ ਖੜੀ ਆ, ਇਹ ਗੱਡੀ ਨੇ ਉਹ ਦੂਸਰੀ ਗੱਡੀ ਨੂੰ ਪਿੱਛੋਂ ਹਿੱਟ ਕਰਤਾ, ਜਿਹਦੇ ਵਿੱਚ ਉਹ ਪਰਲੀ ਗੱਡੀ ਜਿਹੜੀ ਛੋਟਾ ਹਾਥੀ ਕਿਹਾ ਜਾਂਦਾ ਉਹਨੂੰ, ਉਹਦਾ ਜਿਹੜਾ ਚਾਲਕ ਆ ਉਹਦੀ ਮੌਕੇ ਤੇ ਡੈਥ ਹੋ ਗਈ ਹੈ।
ਓਕੇ।
ਡਿਊਟੀ ਅਫਸਰ ਗੁਰਾਇਆ ਤੋਂ ਬਾਬਾ ਸਿੰਘ ਅਗਲੀ ਕਾਰਵਾਈ ਲਈ ਪਹੁੰਚ ਚੁੱਕੇ ਆ।
ਜਿਹੜੇ ਇਸ ਗੱਡੀ ਦੇ ਵਿੱਚ ਕਿੰਨੇ ਲੋਕ ਸਵਾਰ?
ਇਹਦਾ ਕੀ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਿਆ ਸਾਨੂੰ।
ਮੌਕੇ ਤੇ ਫਰਾਰ ਹੋ ਜਿਹੜਾ ਡੈਥ ਹੋਈ ਉਹ ਕੌਣ ਹੈ, ਕਿੱਥੇ ਦਾ?
ਮੌਕੇ ਤੋਂ ਭੱਜ ਗਿਆ ਜੀ ਇਹ ਡਰਾਈਵਰ। ਉਹ ਪ੍ਰਵਾਸੀ ਆ ਕੋਈ। ਦੋ ਸਾਨੂੰ ਉਹਦਾ ਪ੍ਰੂਫ ਮਿਲਿਆ, ਇੱਕ ਤੇ ਕੋਈ ਪ੍ਰੂਫ ਹੋ ਰਿਹਾ, ਇੱਕ ਤੇ ਕੁਝ ਹੋ ਰਿਹਾ। ਉਹ ਉਹ ਗੱਡੀ ਨੂੰ ਛੋਟਾ ਹਾਥੀ ਹੈਗਾ ਜੀ।
ਡੈਥ ਹੋਈ ਕਾਰ ਤੇ ਸੀ ਉਹ? ਛੋਟਾ ਹਾਥੀ।
ਹਾਂਜੀ।
ਇਹ ਮਹਿੰਦਰਾ ਪਿਕਅਪ ਹੈ?
ਮਹਿੰਦਰਾ ਪਿਕਅਪ ਹੈਗੀ।
ਇਦਾਂ ਪਤਾ ਲੱਗਾ ਕਿੰਨੇ ਕੁ ਜਣੇ ਸਵਾਰ ਸੀ?
ਨਹੀਂ ਭਾਜੀ, ਇਹਦੇ ਬਾਰੇ ਕੁਝ ਨਹੀਂ ਪਤਾ ਲੱਗਿਆ ਜੀ।
ਇਹ ਕਰੇਟ ਵਗੈਰਾ ਉਹਦੇ ਵਿੱਚ?
ਇਹ ਕਰੇਟ ਉਸ ਗੱਡੀ ਦੇ ਵਿੱਚ ਸੀਗੇ ਜੀ, ਜਿਹੜੀ ਗਾ- ਆਪਾਂ ਟ੍ਰੈਫਿਕ ਡਿਵਰਟ ਕਰਤੀ ਆ ਤੇ ਇਹ ਗੱਡੀਆਂ ਸਾਈਡ ਤੇ ਕਰਾ ਰਹੇ ਹਾਂ ਦੋ ਚਾਰ ਮਿੰਟ ਦੇ ਵਿੱਚ।